4999 ਚ ਤੁਸੀਂ ਸਕੂਟਰੀ ਚੁਕਾ ਦੇਣੇ ਹੋ?
ਹਾਂਜੀ ਹਾਂ, ਜ਼ਰੂਰ ਦਿੰਨੇ ਆ ਜੀ ਆਪਾਂ।
ਪੱਕੀ ਗੱਲ ਹੈ?
4900 ਰੁਪਏ ਭਰ ਕੇ ਸਕੂਟਰੀ ਹਰ ਕਸਟਮਰ ਨੂੰ ਦਿੱਤੀ ਜਾਂਦੀ ਹੈਗੀ।
ਅੱਛਾ ਜੀ। ਠੀਕ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਹਾਂਜੀ ਦੋਸਤੋ, ਦਵਾ ਦਈਏ ਫਿਰ ਸਕੂਟਰੀ, ਉਹ ਵੀ TVS ਦੀ, ਸਿਰਫ 4999। ਹਾਂਜੀ ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ ਜੀ। ਮੈਨੂੰ ਲੱਗਦਾ ਇੰਨੀ ਡਾਊਨ ਪੇਮੈਂਟ ਤੇ ਤੁਹਾਨੂੰ ਕਿਤੋਂ ਸਕੂਟਰੀ ਨਹੀਂ ਮਿਲਦੀ। 4999 ਚ ਤੁਹਾਨੂੰ TVS ਦਾ ਬ੍ਰਾਂਡ ਦੀ ਹਨਾ ਤੁਹਾਨੂੰ ਸਕੂਟਰੀ ਦਵਾਉਣੇ ਆ। ਆ ਜਾਓ ਫਿਰ। ਤਾਂ ਪਹੁੰਚੇ ਹੋਏ ਸੀ ਦੋਸਤੋ ਆਪਾਂ ਚੀਮਾ ਮੰਡੀ, ਚੀਮਾ ਮੰਡੀ ਬੱਸ ਸਟੈਂਡ ਦੇ ਸਾਹਮਣੇ। ਤਾਂ ਦੋਸਤੋ ਪਹੁੰਚੇ ਹੋਏ ਸੀ ਆਪਾਂ ਗੋਇਲ TVS ਵਾਲਿਆਂ ਦੇ। ਲੈ ਲਓ ਜੀ, ਆਜੋ ਆਪਾਂ ਦੱਸਦੇ ਵੀ ਇੰਨੀ ਸਸਤੀ ਸਕੂਟਰੀ ਦਿੰਦੇ ਨੇ ਕਿ ਨਹੀਂ ਦਿੰਦੇ, ਕਿ ਗੱਲਾਂ ਹੀ ਨੇ ਹਨਾ। ਆਜੋ ਗੱਲਬਾਤ ਕਰਦੇ ਆਪਾਂ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ, ਚੜ੍ਹਦੀ ਕਲਾ?
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ।
ਵੀਰੇ ਮੈਂ ਸੁਣਿਆ ਜਿਵੇਂ 4999 ਚ ਤੁਸੀਂ ਸਕੂਟਰੀ ਚੁਕਾ ਦੇਣੇ ਹੋ।
ਹਾਂਜੀ ਹਾਂ, ਜ਼ਰੂਰ ਦਿੰਨੇ ਆ ਜੀ ਆਪਾਂ।
ਪੱਕੀ ਗੱਲ ਹੈ?
4900 ਰੁਪਏ ਭਰ ਕੇ ਸਕੂਟਰੀ ਹਰ ਕਸਟਮਰ ਨੂੰ ਦਿੱਤੀ ਜਾਂਦੀ ਹੈਗੀ।
ਅੱਛਾ ਜੀ। ਠੀਕ, ਡਾਊਨ ਪੇਮੈਂਟ 4999 ਭਰ ਕੇ ਬਾਕੀ ਕਿਸ਼ਤਾਂ ਕਰ ਦੇਣੇ ਹੋ ਸਾਰੇ?
ਹਾਂਜੀ ਹਾਂਜੀ। ਬਾਕੀ ਕਿਸ਼ਤਾਂ ਆਸਾਨ ਕਿਸ਼ਤਾਂ ਦੇ ਵਿੱਚ ਬੰਦਾ ਘੱਟੋ ਘੱਟ ਕਾਗਜ਼ੀ ਕਾਰਵਾਈ ਦੇ ਨਾਲ ਸਕੂਟਰੀ ਸਾਡੇ ਤੋਂ ਜਾਂ ਕੋਈ ਵੀ ਮੋਟਰਸਾਈਕਲ ਖਰੀਦਣਾ ਚਾਹੁੰਦਾ ਹੈ, ਉਹ ਅਸੀਂ ਦੇ ਦਿੰਦੇ ਹਾਂ।
ਠੀਕ ਹੈ। ਤੇ ਲਓ ਜੀ ਦੋਸਤੋ, ਕਿਹੜਾ ਕਿਹੜਾ ਮਾਡਲ ਆਇਆ, ਆਜੋ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਦੋਸਤੋ ਤੁਹਾਨੂੰ ਇਹੀ ਦੱਸਦਾ, most awarded scooter of India, ਇਹ ਵਾਕਈ ਸੱਚੀ ਗੱਲ ਹੈ, ਬਹੁਤ ਵਿਕਿਆ ਹਨਾ ਭਾਜੀ?
ਇਹ ਮਾਡਲ ਨੂੰ ਜੀ ਸਭ ਤੋਂ ਵੱਧ ਇਹਨਾਂ TVS ਦੇ ਜੁਪੀਟਰ ਨੂੰ ਸਭ ਤੋਂ ਵੱਧ ਅਵਾਰਡ ਮਿਲੇ ਨੇ ਕੰਪਨੀ ਨੂੰ, ਜਿਹੜੇ ਇਹ ਸੈਗਮੈਂਟ ਦੇ ਵਿੱਚ ਮਿਲੇ ਨੇਗੇ।
ਅੱਛਾ ਜੀ,
ਸਭ ਤੋਂ ਵੱਧ ਅਵਾਰਡ ਕੰਪਨੀ ਨੇ ਲਏ ਨੇਗੇ ਇਹਦੇ ਤੇ।
ਠੀਕ ਹੈ।
ਇਹ ਕੰਪਨੀ 'ਚ ਫੰਕਸ਼ਨ ਬਹੁਤ ਨੇ, ਜਿਵੇਂ ਇਹਦੇ ਫੀਚਰਾਂ ਦੀ ਗੱਲ ਕਰੀਏ, ਦੂਸਰੀਆਂ ਸਕੂਟਰੀਆਂ ਨਾਲੋਂ 28 ਫੀਚਰ ਨੇ ਜਿਹੜੇ ਉਹ ਇੱਕ ਅਲੱਗ ਤੋਂ ਦਿੱਤੇ ਹੋਏ ਨੇਗੇ ਕੰਪਨੀ ਨੇ। ਜੇ ਮੈਂ ਸਭ ਤੋਂ ਪਹਿਲੀ ਗੱਲ ਕਰਾਂ ਜੇ ਮੈਂ ਫੰਕਸ਼ਨਾਂ ਦੇ ਵਿੱਚ, ਤਾਂ ਜਿਵੇਂ ਇਹਦੀ LED lamp ਹੈ, ਇਹਨੂੰ ਇਨਫਿਨਿਟੀ ਲੈਂਪ ਕਹਿੰਦੇ ਆ। ਕੰਪਨੀ ਨੇ ਗੱਡੀਆਂ ਦੀ ਤਰ੍ਹਾਂ, ਆਮ ਆਪਣੇ ਦੇਖਦੇ ਆ ਗੱਡੀਆਂ ਦੇ ਵਿੱਚ ਇਹ ਲਾਈਟਾਂ ਆਉਂਦੀਆਂ ਨੇ, ਕੰਪਨੀ ਨੇ ਆਪਾਂ ਨੂੰ ਇਹ ਗੱਡੀ ਦੇ ਵਿੱਚ ਗੱਡੀ ਦੀ ਤਰ੍ਹਾਂ ਸਕੂਟਰੀ ਦੇ ਵਿੱਚ ਇਹਨੂੰ ਵੀ ਇਹ ਕਸਟਮਰ ਆ ਕੇ ਗੱਡੀ ਕਹਿੰਦੇ ਨੇ ਸਾਡੀ ਗੱਡੀ, ਗੱਡੀ ਦੀ ਤਰ੍ਹਾਂ ਇਹਦੇ ਵਿੱਚ ਕੰਪਨੀ ਨੇ ਲਾਈਟ ਦਿੱਤੀ ਹੈ।
ਹੂੰ,
ਇਹਦੀ ਜਿਵੇਂ ਗੱਲ ਕਰੀਏ, ਸਾਡੇ ਬੇਸ ਮਾਡਲ ਤੋਂ ਲੈ ਕੇ ਟੌਪ ਮਾਡਲ ਤੱਕ ਹਰ ਕਿਸੇ ਮਾਡਲ 'ਚ ਤੁਹਾਨੂੰ LED light ਮਿਲੂਗੀ। ਇਹਦੇ ਜੇ ਫੰਕਸ਼ਨਾਂ ਦੇ ਵਿੱਚ ਆਪਾਂ ਹੋਰ ਗੱਲ ਕਰੀਏ ਤਾਂ ਇੱਥੇ ਆ ਕੇ ਦਿਖਾ ਦਿਓ ਵੀਰ ਜੀ ਤੁਸੀਂ।
ਠੀਕ ਹੈ। ਆ ਲਾਈਓ ਤੇ ਡੀਪਰ ਵੀ ਵਿੱਚ ਹੀ ਨੇ, ਦੇਖਿਓ।
ਇਹਦੇ, ਹਾਂ, ਇਹਦੇ ਲਾਈਟਾਂ ਦੇ ਹਿਸਾਬ ਨਾਲ ਇਹਦੇ ਜਿਹੜੇ ਡਿੱਪਰ ਨੇ ਜੀ, ਉਹ ਵੀ ਇਹਦੇ ਵਿੱਚ ਹੀ ਚੱਲਦੇ ਨੇਗੇ। ਇਹਨਾਂ ਨੂੰ ਅਸੀਂ ਹਜ਼ਾਰਡ ਲੈਂਪ ਕਹਿੰਦੇ ਆਂਗੇ।
ਠੀਕ ਹੈ, ਓਕੇ।
ਇਹ ਜਿਵੇਂ ਆਪਾਂ ਧੁੰਦਾਂ ਦੇ ਵਿੱਚ ਗੱਡੀਆਂ ਦੇ ਵਿੱਚ ਡਿੱਪਰ ਲਗਾ ਲੈਂਦੇ ਆ, ਉਵੇਂ ਇਹ ਇੱਕ ਬਹੁਤ ਜ਼ਿਆਦਾ ਕੰਮ ਆਉਂਦੇ ਨੇ ਆਪਾਂ ਨੂੰ। ਇਹਦੇ ਚਾਰੇ ਇੰਡੀਕੇਟਰ ਆਪਾਂ ਇਕੱਠੇ ਚਲਾ ਸਕਦੇ ਆਂਗੇ।
ਇਸ ਤੋਂ ਬਾਅਦ ਡਿਜੀਟਲ ਮੀਟਰ ਆ ਗਿਆ ਹੈ।
ਇਹਦਾ ਮੀਟਰ ਡਿਜੀਟਲ ਹੈ ਜੀ, ਪੂਰਾ ਸਮਾਰਟ ਮੀਟਰ। ਫੋਨ ਨਾਲ ਕਨੈਕਟ ਕਰ ਸਕਦੇ ਆਂਗੇ। ਫੋਨ ਨਾਲ ਕਨੈਕਟ ਕਰਕੇ ਇਹਨੂੰ ਤੁਸੀਂ ਬਲੂਟੁੱਥ ਔਨ ਕਰਕੇ ਇਹਦੀ ਫੋਨ ਨਾਲ ਕਨੈਕਟ ਕਰੋ, ਆਪਾਂ ਨੈਵੀਗੇਸ਼ਨ ਚਲਾ ਸਕਦੇ ਆਂਗੇ।
ਠੀਕ ਹੈ।
ਆਪਾਂ ਕਿਤੇ ਵੀ ਜਾਣਾ ਹੈ, ਤੁਸੀਂ ਇੱਥੋਂ ਜੀ ਜਾਣਾ ਚੰਡੀਗੜ੍ਹ ਜਾਣਾ ਜੀ, ਇੱਥੋਂ ਤੁਸੀਂ ਫੋਨ ਦੇ ਵਿੱਚ ਨੈਵੀਗੇਸ਼ਨ ਔਨ ਕਰ ਲਓ, ਇਹ ਤੁਹਾਨੂੰ ਖੱਬੇ ਸੱਜੇ ਸਾਰਾ ਦੱਸਦਾ ਜਾਊਗਾ।
ਅੱਛਾ,
ਰਸਤੇ 'ਚ ਕਿਸੇ ਦਾ ਫੋਨ ਆ ਗਿਆ, ਤੁਹਾਨੂੰ ਫੋਨ 'ਚ ਦਿਖਾਊਗਾ ਮੀਟਰ 'ਚ ਵੀ ਕਿਹਦਾ ਫੋਨ ਆ ਰਿਹਾ।
ਠੀਕ ਹੈ।
ਇਹ ਫੰਕਸ਼ਨ ਵੀ ਕੰਪਨੀ 'ਚ, ਤੁਹਾਨੂੰ ਮੈਸੇਜ ਆ ਗਿਆ ਜਾਂ ਸੋਸ਼ਲ ਮੀਡੀਆ ਮੈਸੇਜ ਆ ਗਿਆ, ਤੁਹਾਨੂੰ ਉਹ ਵੀ ਸ਼ੋਅ ਕਰਦੇ ਨੇ ਵੀ ਇਹਦੇ ਵਿੱਚ।
ਅੱਛਾ, ਫੋਨ ਨਾਲ ਕਨੈਕਟ ਹੋ ਜਾਂਦੀ ਹੈ।
ਹਾਂ, ਇਹ ਫੋਨ ਨਾਲ ਕਨੈਕਟ ਹੋ ਜਾਂਦੀ ਹੈ। ਸਮਾਰਟ ਮਾਡਲ ਹੈਗਾ ਇਹ, ਇਹ 'ਚ ਸਾਰਾ ਕੁਝ ਆਪਾਂ ਨੂੰ ਮੀਟਰ ਦੇ ਵਿੱਚ ਹੀ ਦਿਖਦਾ ਰਹਿੰਦਾ ਹੈਗਾ।
ਠੀਕ ਹੈ।
ਕੰਪਨੀ ਨੇ ਜੀ ਸਭ ਤੋਂ ਵਧੀਆ ਫੀਚਰ ਦਿੱਤਾ ਹੈਗਾ, ਆਪਾਂ ਨੂੰ ਕੋਈ ਉਤਰਨ ਦੀ ਲੋੜ ਨਹੀਂ। ਤੁਸੀਂ ਬੱਚਿਆਂ ਨੂੰ ਲੈ ਕੇ ਜਾ ਰਹੇ ਹੋ, ਕੋਈ ਤੁਹਾਡਾ ਸਮਾਨ ਪਿਆ, ਤੁਸੀਂ ਇਹਦੇ ਵਿੱਚ ਇੱਥੋਂ ਹੀ ਬੈਠੇ ਬਿਠਾਏ ਤੇਲ ਪਵਾ ਸਕਦੇ ਹੋਗੇ।
ਠੀਕ। ਤੇ ਆ ਵੀਰੇ, ਆਹ ਪੁਆਇੰਟ ਕਾਹਦਾ ਗਾ?
ਇਹ ਇੱਥੇ ਆਪਾਂ ਇਹ 'ਚ ਮੋਬਾਈਲ ਚਾਰਜਰ ਲੱਗਿਆ ਹੋਇਆ ਜੀ। ਆਪਾਂ ਨੂੰ ਕਦੇ ਬੈਟਰੀ ਲੋ ਹੋ ਗਈ, ਆਪਾਂ ਫੋਨ ਚਾਰਜ ਕਰਨਾ ਤਾਂ ਕੰਪਨੀ ਨੇ ਉਹ ਵੀ ਸੁਵਿਧਾ ਦਿੱਤੀ ਹੈ। ਤੁਸੀਂ ਫੋਨ ਵੀ ਬੈਠੇ ਬਿਠਾਏ ਅੱਗੇ ਹੀ ਚਾਰਜ ਕਰ ਸਕਦੇ ਹੋ। ਫੋਨ ਰੱਖਣ ਲਈ ਵੀ ਆਪਾਂ ਨੂੰ ਅੱਗੇ ਜਗ੍ਹਾ ਦਿੱਤੀ ਹੈ ਕੰਪਨੀ ਨੇ। ਇਹਦੇ ਜਿਵੇਂ ਫੰਕਸ਼ਨਾਂ ਦੇ ਉੱਤੇ ਗੱਲ ਕਰੀਏ, ਜਿਵੇਂ ਇਹਦੀ ਡਿੱਗੀ ਤੇ ਗੱਲ ਕਰ ਲੈਂਦੇ ਆ। ਇਹਦੀ ਡਿੱਗੀ ਦੇਖੋ ਜੀ, ਬਹੁਤ ਵੱਡੀ ਡਿੱਗੀ ਬਣਾਈ ਹੈ।
ਠੀਕ ਹੈ।
ਜਿੰਨੀ ਸੀਟ ਓਨੀ ਡਿੱਗੀ, ਜਿੰਨਾ ਮਰਜ਼ੀ ਸਮਾਨ ਪਾ ਲਓ। ਬੜੇ ਆਰਾਮ ਨਾਲ ਇਹਦੇ ਵਿੱਚ ਆਪਾਂ ਦੋ ਹੈਲਮਟ ਨੇ ਜਿਹੜੇ ਰੱਖ ਸਕਦੇ ਆਂਗੇ।
ਠੀਕ ਹੈ।
ਇਹਦੇ 'ਚ ਜਿਵੇਂ ਆਪਾਂ ਪਿਛਲੀ ਲਾਈਟ ਦੀ ਗੱਲ ਕਰੀਏ, ਜਿਵੇਂ ਅੱਗੇ ਆਪਾਂ ਨੂੰ ਗੱਡੀਆਂ ਦੀ ਤਰ੍ਹਾਂ ਲਾਈਟ ਦਿੱਤੀ ਹੈ ਕੰਪਨੀ ਨੇ, ਆਪਾਂ ਨੂੰ ਇਹਦੇ ਪਿੱਛੇ ਵੀ ਗੱਡੀਆਂ ਦੀ ਤਰ੍ਹਾਂ ਲਾਈਟ ਦਿੱਤੀ ਹੈਗੀ।
ਲਾਈਟ ਦਿੱਤੀ ਹੈ। ਠੀਕ ਹੈ।
ਇਦਾਂ ਦੀ ਤਰ੍ਹਾਂ ਇਹ ਪੂਰੀ ਲਾਈਟ ਹੈਗੀ, ਕੰਪਲੀਟ ਦੀ ਕੰਪਲੀਟ ਬਣੀ ਹੋਈ ਹੈਗੀ। ਬਹੁਤ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ ਤੇ ਚੱਲਦੀ ਜਿਵੇਂ ਰਾਤ ਨੂੰ ਚੱਲਦੀ ਹੈਗੀ ਆ ਹੋਰ ਹੈ, ਤਾਂ ਪੂਰੀ ਇੱਕ ਗੱਡੀ ਦੀ ਫੀਲਿੰਗ ਦਿੰਦੀ ਹੈਗੀ। ਇਹਦੇ ਵਿੱਚ ਜੀ ਫੰਕਸ਼ਨ ਹੋਰ ਵੀ ਦਿੱਤੇ ਹੋਏ ਨੇ। ਆਪਣੀ ਜਿਵੇਂ ਗੱਡੀ ਨੂੰ ਆਪਾਂ ਇਹਨੂੰ ਸਾਇਲੈਂਟ ਸਟਾਰਟ ਹੈਗੀ, ਗੱਡੀਆਂ ਸਟਾਰਟ ਕਰਦੇ ਆ, ਇਹਨੂੰ ਉਹ ਕਰਦੇ ਆ, ਇਹਨੂੰ ਆਪਾਂ ਕੋਈ ਸੈਲਫ ਦੀ ਆਵਾਜ਼ ਨਹੀਂ, ਕੁਛ ਨਹੀਂ, ਇਹਨੇ ਸਟਾਰਟ ਹੋ ਜਾਣਾ ਬਿਨਾਂ ਉਹਦੇ ਤੋਂ। ਸਿਰਫ ਆਪਾਂ ਨੇ ਪ੍ਰੈਸ ਕਰਨਾ ਬਟਨ, ਗੱਡੀ ਸਟਾਰਟ ਆਪਣੀ।
ਠੀਕ ਹੈ।
ਠੀਕ ਹੈ ਜੀ। ਇਹ ਗੱਡੀ, ਇਹਦੇ ਵਿੱਚ ਆਪਾਂ ਨੂੰ ਕੰਪਨੀ ਨੇ ਇੱਕ ਫੰਕਸ਼ਨ ਦਿੱਤਾ ਹੈ, ਗੱਡੀ ਚੱਲਦੀ ਚੱਲਦੀ ਇਹ ਜਿਵੇਂ ਆਪਾਂ ਜਾ ਕੇ ਲਾਈਟਾਂ ਤੇ ਖੜ ਗਏ, ਫਾਟਕਾਂ ਤੇ ਖੜ ਗਏ ਜਾ ਕੇ, ਤਾਂ ਇਹ ਸਟਾਰਟ ਖੜੀ ਹੈਗੀ।
ਹਾਂ,
ਆਪਾਂ ਇਹਦਾ ਫੰਕਸ਼ਨ ਔਨ ਕਰਤਾ, ਫੰਕਸ਼ਨ ਔਨ ਆਈਗੋ ਕਹਿੰਦੇ ਆ ਅਸੀਂ ਇਹਨੂੰ, ਆਈਗੋ ਔਨ ਕਰਤਾ। ਆਈਗੋ ਔਨ ਕਰਨ ਦੇ ਉੱਤੇ ਇਹਨੇ ਗੱਡੀ ਨੇ ਖੜੀ ਖੜੀ ਨੇ ਆਪਾਂ ਨੂੰ ਜਾ ਕੇ ਮੰਨ ਲਓ ਗੱਲਾਂ ਮਾਰਨ ਲੱਗ ਗਏ, ਆਪਣੀ ਗੱਡੀ ਬੰਦ ਹੋ ਗਈ, ਆਟੋਮੈਟਿਕਲੀ ਬੰਦ ਹੋ ਜੂ। ਕਲੱਚ ਦੱਬੋ, ਰੇਸ ਦਿਓ, ਦੁਬਾਰਾ ਗੱਡੀ ਸਟਾਰਟ, ਆਪ ਹੀ ਸਟਾਰਟ ਹੋ ਜੂਗੀ।
ਓਕੇ, ਆਪੇ ਸਟਾਰਟ ਹੋ ਜੂਗਾ
ਆਪਾਂ ਨੂੰ ਕੋਈ ਚਾਬੀ ਕੱਟਣ ਦੀ ਲੋੜ ਨਹੀਂ। ਆਪਾਂ ਨੂੰ ਸਭ ਤੋਂ ਵੱਧ ਮਾਈਲੇਜ ਵਾਲਾ ਸਕੂਟਰ ਹੈ ਇਹ।
ਜੀ।
ਇਹ ਕੰਪਨੀ ਦੇ ਅਕੋਰਡਿੰਗ ਜਿਵੇਂ ਆਪਾਂ ਜੇ ਆਪਾਂ ਗੱਲ ਕਰਦੇ ਹਾਂ ਜਾਂ ਸਾਨੂੰ ਆ ਕੇ ਕਸਟਮਰ ਫੀਡਬੈਕ ਦਿੰਦੇ ਨੇ, 55 ਤੋਂ 60 ਕਿਲੋਮੀਟਰ ਦੀ ਇਹ ਐਵਰੇਜ ਦੇਣ ਵਾਲਾ ਸਕੂਟਰ ਹੈਗਾ।
ਠੀਕ ਹੈ।
ਸਭ ਤੋਂ ਵੱਧ ਐਵਰੇਜ ਇਹ ਸਕੂਟਰ ਦੀ ਨਿਕਲਦੀ ਹੈ TVS Jupiter ਦੀ। ਬੇਸ ਮਾਡਲ ਲੈ ਲਓ ਤੁਸੀਂ, ਟੌਪ ਮਾਡਲ ਲੈ ਲਓ, ਹਰ ਮਾਡਲ ਦੇ ਵਿੱਚ ਫੰਕਸ਼ਨ ਵੱਖੋ ਵੱਖਰੇ ਨੇ। ਹਰ ਮਾਡਲ ਆਪਣੇ ਆਪ ਆਪਣੇ ਆਪਣੇ ਤਰੀਕਿਆਂ ਦੇ ਹਿਸਾਬ ਨਾਲ ਇਹ ਫੰਕਸ਼ਨਾਂ ਦੇ ਵਿੱਚ ਕੰਪਨੀ ਨੇ ਬਣਾਏ ਹੋਏ ਨੇਗੇ।
ਤੇ
ਬਿਨਾਂ ਡਾਊਨ ਪੇਮੈਂਟ ਤੋਂ ਵੀ ਅਸੀਂ ਸਕੂਟਰੀ ਜਾਂ ਮੋਟਰਸਾਈਕਲ ਬੰਦੇ ਨੂੰ ਦੇ ਦਿੰਦੇ ਆਂਗੇ।
ਜਿਵੇਂ ਹੁਣ ਆਪਾਂ ਕਿਸ਼ਤਾਂ ਤੇ ਲੈ ਲੈਂਦੇ ਵੀਰੇ, ਕਈ ਵਾਰ ਵਿਆਜ ਬਹੁਤ ਜ਼ਿਆਦਾ ਪੈ ਜਾਂਦਾ ਯਾਰ।
ਹਾਂਜੀ, ਵਿਆਜ ਤਾਂ ਜੀ ਆਪਣੇ ਕੋਲ ਵਿਆਜ ਦੀ ਆਪਣੇ ਕੋਲ ਸਾਰੀਆਂ ਬੈਂਕਾਂ ਦੀਆਂ ਸੁਵਿਧਾ ਉਪਲਬਧ ਨੇ।
ਹੂੰ।
75 ਪੈਸੇ, ਸਿਰਫ 75 ਪੈਸੇ ਤੋਂ ਆਪਾਂ ਜਿਹੜਾ ਵਿਆਜ ਦੀ ਹੈ ਦਰ ਕੰਪਨੀ ਦੀ ਸਕੀਮ ਮੁਤਾਬਕ ਸ਼ੁਰੂ ਹੋ ਜਾਂਦੀ ਹੈਗੀ।
ਅੱਛਾ, 75 ਪੈਸੇ ਤੋਂ।
ਹਾਂਜੀ ਹਾਂ, ਬਿਲਕੁਲ 75 ਪੈਸੇ ਦੇ ਉੱਤੇ ਆਪਾਂ ਲੋਨ ਦੇ ਉੱਤੇ ਕਸਟਮਰ ਨੂੰ ਲੋਨ ਦੀ ਸੁਵਿਧਾ ਉਪਲਬਧ ਕਰਾ ਦਿੰਦੇ ਹਾਂ।
ਤੇ ਲਓ ਜੀ ਦੋਸਤੋ,
ਜਿਵੇਂ ਜਿਵੇਂ ਕਸਟਮਰ ਦੀ ਡਾਊਨ ਪੇਮੈਂਟ ਵੱਧਦੀ ਘਟਦੀ ਹੈ, ਉਸ ਅਕੋਰਡਿੰਗ ਕੰਪਨੀ ਸਕੀਮ ਮੁਤਾਬਕ ਕਸਟਮਰ ਨੂੰ ਸਕੀਮਾਂ ਦਿੰਦੀ ਹੈਗੀ।
ਤੇ ਲਓ ਜੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਕੰਮ ਦੀ ਹੈ ਹਨਾ ਵੀਡੀਓ। ਤੁਹਾਨੂੰ ਬਹੁਤ ਹੀ ਘੱਟ ਵਿਆਜ ਤੇ ਤੁਸੀਂ ਉਰੋਂ ਕਿਸ਼ਤਾਂ ਤੇ ਸਕੂਟਰੀ ਲਿਜਾ ਸਕਦੇ ਹੋ। ਤੇ ਉਸ ਤੋਂ ਬਾਅਦ ਬਈ ਇਹਨਾਂ ਦੇ ਜਿਵੇਂ ਆ ਮੋਟਰਸਾਈਕਲ ਵਗੈਰਾ ਵੀ ਆਉਂਦੇ ਨੇ, ਆ ਵੀ ਕਿਹੜਾ ਹੈ?
ਇਹ TVS Raider motorcycle ਹੈ ਜੀ, 125 cc motorcycle ਹੈ।
ਠੀਕ ਹੈ,
ਆਪਾਂ ਨੂੰ ਕੰਪਨੀ ਨੇ ਇਹ ਵੀ ਬਹੁਤ ਸੋਹਣਾ ਇੱਕ ਗਹਿਣਾ ਦਿੱਤਾ ਹੈਗਾ। ਇਹ ਬਹੁਤ ਹੀ ਜ਼ਿਆਦਾ ਵਿਕਣ ਵਾਲਾ ਮੋਟਰਸਾਈਕਲ ਬਣ ਗਿਆ ਇਸ ਟਾਈਮ ਦਾ।
ਠੀਕ ਹੈ,
ਇਹ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਇਸ ਨੂੰ ਪਸੰਦ ਕਰ ਰਿਹਾ ਹੈ। ਇਹਨੂੰ ਸਪੋਰਟੀ ਲੁੱਕ ਦੇਤੀ, ਛੋਟੇ ਇੰਜਣ ਦੇ ਵਿੱਚ ਦਿੱਤਾ, 125 cc ਹਰ ਕੋਈ ਚਲਾਉਣਾ ਪਸੰਦ ਕਰਦਾ। ਕੰਪਨੀ ਨੇ ਮਤਲਬ ਜਿਵੇਂ ਇਹਦੀਆਂ ਲਾਈਟਾਂ ਦੀ ਗੱਲ ਕਰੀਏ, ਇਹਦੇ ਮੀਟਰ ਦੀ ਗੱਲ ਕਰੀਏ, ਜਿਵੇਂ ਮੈਂ ਤੁਹਾਨੂੰ ਸਕੂਟਰੀ ਬਾਰੇ ਦੱਸਿਆ ਉਵੇਂ ਇਹਨਾਂ ਦੇ ਵੀ ਸਮਾਰਟ ਮੀਟਰ ਆਉਂਦੇ ਨੇ। ਇਹਦੇ ਵਿੱਚ 4-5 ਰੰਗ ਵੀ ਆ ਰਹੇ ਨੇਗੇ, ਰੈੱਡ ਕਲਰ ਆ ਗਿਆ, ਯੈਲੋ ਕਲਰ ਆ ਗਿਆ, ਬਲੂ ਕਲਰ ਆ ਗਿਆ, ਬਲੈਕ ਆ ਗਿਆ, ਹੋਰ ਵੀ ਕਈ ਤਰ੍ਹਾਂ ਦੇ ਕਲਰ ਗ੍ਰਾਫਿਕਸ ਦੇ ਨਾਲ ਕਲਰ ਆ ਰਹੇ ਨੇ ਇਹਨਾਂ ਦੇ।
ਠੀਕ ਹੈ। ਇੱਕ ਵੀਰੇ ਮੈਂ ਹੋਰ ਸੁਣਿਆ ਸੀ, ਜਿਵੇਂ ਮੈਂ ਵੈਸੇ ਮੈਂ ਤੁਹਾਨੂੰ ਦੱਸਦਾ, ਪਰਸਨਲੀ ਸੁਣਿਆ ਸੀ ਵੀ ਜਿਹੜਾ ਰੇਟ ਹੈ ਤੁਹਾਡਾ ਵੀ ਮੈਨੂੰ ਲੱਗਦਾ ਕੋਈ ਖਰੀਦ ਕੇ ਲੈ ਕੇ ਗਿਆ ਸੀਗਾ ਬੰਦਾ।
ਹਾਂਜੀ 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 ਹਾਂ ਵੀਰ ਜੀ, ਜਿੱਥੋਂ ਮਰਜ਼ੀ ਰੇਟ ਬਾਰੇ ਤਾਂ ਸਾਡੇ ਬਾਰੇ ਜਿੱਥੋਂ ਮਰਜ਼ੀ ਤੁਸੀਂ ਜਾ ਕੇ ਤਸੱਲੀ ਕਰ ਲਿਓ, ਤੁਸੀਂ ਜਿਹਨੂੰ ਮਰਜ਼ੀ ਭੇਜ ਦਿਓ, ਜੋ ਵੀ ਆਪਣੇ ਵੀਡੀਓ ਦੇਖ ਕੇ ਆਣਗੇ ਉਹਨਾਂ ਲਈ ਸਪੈਸ਼ਲੀ ਜਿੱਥੋਂ ਮਰਜ਼ੀ ਰੇਟ ਪਤਾ ਕਰਕੇ ਆ ਜਿਓ, ਉਸ ਨਾਲੋਂ ਅਸੀਂ ਤੁਹਾਨੂੰ ਸਸਤੀ ਸਕੂਟਰੀ ਜਾਂ ਮੋਟਰਸਾਈਕਲ ਜੋ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ ਉਹ ਅਸੀਂ ਤੁਹਾਨੂੰ ਦੇਵਾਂਗੇ ਇੱਥੇ ਆਇਆਂ ਨੂੰ।
ਠੀਕ ਹੈ। ਤੇ ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਹਨਾ। ਬਾਈ ਨੇ ਬੜਾ ਘੈਂਟ ਤਰੀਕੇ ਨਾਲ ਕਿਹਾ ਵੀ ਇਦੋਂ ਸਸਤੀ ਤੁਹਾਨੂੰ ਇਹਨਾਂ ਤੇ ਸਸਤਾ ਰੇਟ ਨਹੀਂ ਮਿਲ ਸਕਦਾ ਕਿਤੋਂ। ਤੇ ਲੋਕੇਸ਼ਨ ਬੋਲ ਦਿਓ ਇੱਕ ਵਾਰ।
ਆਪਣੀ ਜਿਹੜੀ ਲੋਕੇਸ਼ਨ ਹੈਗੀ ਹੈ ਜੀ, Sunam Mansa road, Cheema Mandi bus stand ਦੇ ਸਾਹਮਣੇ, HDFC bank ਦੇ ਬਿਲਕੁਲ ਨਾਲ ਆਪਾਂ ਪਹੁੰਚ ਸਕਦੇ ਹੋ ਜੀ। ਤੁਸੀਂ ਇੱਥੇ ਆ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ। ਜਿਹੜਾ ਵੀ TVS ਦਾ ਸਕੂਟਰ ਮੋਟਰਸਾਈਕਲ ਤੁਸੀਂ ਖਰੀਦਣਾ ਚਾਹੁੰਦੇ ਹੋ, ਤੁਹਾਨੂੰ ਅਸੀਂ ਅਵੇਲੇਬਲ ਦੇਵਾਂਗੇ।
ਇੱਕ ਜਿਵੇਂ ਹੁਣ ਜਿਵੇਂ ਵੀਡੀਓ ਦੇਖ ਰਹੇ ਨੇ ਇਹ, ਇਹਨਾਂ ਦਾ ਵੀ ਕਈਆਂ ਦਾ ਸਵਾਲ ਹੁੰਦਾ ਜਿਵੇਂ ਯਾਰ ਪੁਰਾਣੀ ਸਕੂਟਰੀ ਕੱਟ ਲੈਣਗੇ ਕੋਈ?
ਹਾਂਜੀ ਹਾਂਜੀ, ਅਸੀਂ ਪੁਰਾਣਾ ਤੁਸੀਂ ਜੋ ਮਰਜ਼ੀ ਸਕੂਟਰ ਮੋਟਰਸਾਈਕਲ ਬਿਲਕੁਲ ਚਾਹੇ ਦੀ ਉਹ ਡੈੱਡ ਖੜਾ ਤੁਹਾਡਾ, ਚਾਹੇ ਦੀ ਬਿਲਕੁਲ ਬੁਲਟ ਮੋਟਰਸਾਈਕਲ ਹੈ, ਕੋਈ ਅਪਾਚੇ ਮੋਟਰਸਾਈਕਲ ਹੈ, ਕੋਈ ਪਲਸਰ, ਜਿਹੜਾ ਮਰਜ਼ੀ ਮੋਟਰਸਾਈਕਲ ਤੁਸੀਂ ਲਿਆਓ, ਸਾਰੇ ਮੋਟਰਸਾਈਕਲ ਅਸੀਂ ਕੱਟ ਲੈਂਦੇ ਹਾਂ ਜੀ। ਠੀਕ ਹੈ, ਉਹਦਾ ਕੰਮ ਬਾਜ਼ਾਰ ਨਾਲੋਂ ਤੁਹਾਨੂੰ ਅਸੀਂ ਰੇਟ ਵੀ ਵੱਧ ਦੇਵਾਂਗੇ। ਠੀਕ ਹੈ, ਤੁਹਾਨੂੰ ਸਕੀਮਾਂ ਨਵਿਆਂ 'ਚ ਵੀ ਵੱਧ ਦੇਵਾਂਗੇ। ਜਿੰਨਾ ਸਾਡੇ ਤੋਂ ਤੁਹਾਡੇ ਲਈ ਵੱਧੋ ਵੱਧ ਕਰਿਆ ਜਾ ਸਕਿਆ ਅਸੀਂ ਤੁਹਾਨੂੰ ਆਫਰ ਵੱਧੋ ਵੱਧ ਕਰਾ ਕੇ ਦੇਵਾਂਗੇ। ਤੁਸੀਂ ਨਵਾਂ ਲਿਜਾ ਸਕਦੇ ਹੋ, ਪੁਰਾਣਾ ਵੀ ਨਾਲ ਲਿਜਾ ਸਕਦੇ ਹੋ। ਜੇ ਤੁਹਾਨੂੰ ਨਵੇਂ ਦਾ ਤੁਹਾਡਾ ਨਹੀਂ ਬਜਟ ਸੈੱਟ ਹੁੰਦਾ, ਸਾਡੇ ਕੋਲ ਪੁਰਾਣਾ ਮੋਟਰਸਾਈਕਲ ਸਕੂਟਰੀ 10,000 ਰੁਪਏ ਦੀ ਰਕਮ ਤੋਂ ਸ਼ੁਰੂ ਹੋ ਜਾਂਦਾ ਹੈ। ਤੁਸੀਂ ਜਿਹੜਾ ਮਰਜ਼ੀ ਸਕੂਟਰ ਮੋਟਰਸਾਈਕਲ ਲੈ ਜਾਓ, ਉਹਦੇ ਉੱਤੇ ਵੀ ਪੁਰਾਣੇ ਦੇ ਉੱਤੇ ਵੀ ਅਸੀਂ ਤੁਹਾਨੂੰ ਕਿਸ਼ਤਾਂ ਦੀ ਸੁਵਿਧਾ ਉਪਲਬਧ ਕਰਾ ਕੇ ਦੇਵਾਂਗੇ।
ਲਓ ਜੀ ਦੋਸਤੋ, ਮੁੱਕਦੀ ਗੱਲ ਇਹ ਹੈ, ਅਗਰ ਤੁਸੀਂ ਗੋਇਲ TVS ਵਾਲਿਆਂ ਕੋਲੇ ਪਹੁੰਚ ਗਏ, ਤੁਰ ਕੇ ਆਏ ਹੋ, ਸਕੂਟਰੀ ਤੇ ਭੇਜਣਗੇ, ਕਿਉਂਕਿ ਇਹਨਾਂ ਕੋਲ ਹਰ ਇੱਕ ਜਿੰਨੀ ਕੁ ਤੁਹਾਡੀ ਜੇਬ ਹਨਾ ਅਲਾਊਡ ਕਰਦੀ ਹੈ ਉਨੇ ਕੁ ਬਜਟ ਤੇ ਇਹਨਾਂ ਕੋਲੇ ਪੁਰਾਣੀਆਂ ਸਕੂਟਰੀਆਂ ਵੀ ਖੜੀਆਂ ਨੇ, ਪੁਰਾਣੇ ਮੋਟਰਸਾਈਕਲ ਵੀ ਖੜੇ ਨੇ। ਤੇ ਅਗਰ ਪੁਰਾਣਾ ਦੇਖ ਕੇ ਨਵੇਂ ਦੀ ਇੱਛਾ ਬਣਦੀ ਆ, ਉਹ ਵੀ ਇਹਨਾਂ ਕੋਲੇ ਸਕੀਮ ਅਵੇਲੇਬਲ ਹੈਗੀ ਆ, ਹਨਾ ਦੋਸਤੋ?
ਬਿਲਕੁਲ ਜੀ।
ਮੈਨੂੰ ਨਹੀਂ ਲੱਗਦਾ ਫਿਰ ਜਿਹੜਾ ਕੋਈ ਆਊਗਾ, ਤੁਰ ਕੇ ਆਵੇ।
ਅਸੀਂ ਅੱਜ ਤੱਕ ਵੀ ਛੇਤੀ ਕਿਸੇ ਨੂੰ ਖਾਲੀ ਮੁੜਨ ਨਹੀਂ ਦਿੱਤਾ। ਜੇ ਕੋਈ ਘਰੋਂ ਮਨ ਬਣਾ ਕੇ ਆ ਗਿਆ ਤਾਂ ਸਾਡੇ ਤੋਂ ਲੈ ਕੇ ਹੀ ਜਾਂਦਾ ਹੈਗਾ।
ਤੇ ਲਓ ਜੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਲਈ ਹੈ, ਹਰ ਇੱਕ ਪਰਿਵਾਰ ਲਈ ਹੈ, ਹਨਾ, ਕਿਉਂਕਿ ਹਰੇਕ ਬੰਦਾ ਲੱਭਦਾ ਫਿਰਦਾ ਹੁੰਦਾ ਸਕੂਟਰੀਆਂ। ਤੇ ਤੁਹਾਨੂੰ ਦੱਸਤਾ, ਲੋਕੇਸ਼ਨ ਵੀ ਦੱਸਤੀ ਤੇ ਰੇਟ ਵੀ ਬੜੇ ਘੈਂਟ ਨੇ, ਹਨਾ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਫਿਰ।
ਇਹ ਜੇ ਆਪਾਂ ਗੱਲ ਕਰੀਏ ਰੰਗਾਂ ਬਾਰੇ ਜੀ, ਤਾਂ ਆਪਣੇ ਕੋਲ ਕੰਪਨੀ ਵੱਲੋਂ ਸਭ ਤੋਂ ਵੱਧ TVS company ਹੈ ਜਿਹੜੀ ਸਕੂਟਰੀਆਂ, ਮੋਟਰਸਾਈਕਲਾਂ ਦੇ ਵਿੱਚ ਵੀ, ਕੱਲੀਆਂ ਸਕੂਟਰੀਆਂ ਨਹੀਂ, ਮੋਟਰਸਾਈਕਲਾਂ 'ਚ ਵੀ ਸਭ ਤੋਂ ਵੱਧ ਰੰਗ ਭੇਜਦੀ ਹੈਗੀ, ਸਭ ਤੋਂ ਵੱਧ ਰੰਗ ਬਣਾਉਂਦੀ ਹੈਗੀ, ਠੀਕ ਹੈ। ਜਿਵੇਂ ਆਪਾਂ ਗੱਲ ਕਰੀਏ, ਸਾਡੇ ਕੋਲ ਚਾਰ ਰੰਗ ਤਾਂ ਘੱਟੋ ਘੱਟ ਅਵੇਲੇਬਲ ਖੜੇ ਨੇ, ਹੁਣ ਵੀ ਖੜੇ ਨੇ। ਕੰਪਨੀ ਦੇ ਇਸ ਮਾਡਲ ਦੇ ਵਿੱਚ 7 ਤੋਂ 8 ਰੰਗ ਆਉਂਦੇ ਨੇਗੇ, ਜਿਹੜੇ ਕਿ ਟਾਈਮ ਟੂ ਟਾਈਮ ਅਵੇਲੇਬਿਲਟੀ ਦੇ ਹਿਸਾਬ ਨਾਲ ਸਾਨੂੰ ਮਿਲਦੇ ਰਹਿੰਦੇ ਨੇਗੇ ਜੀ। ਸਾਡੇ ਕੋਲ ਤੁਹਾਨੂੰ ਸਾਰੇ ਤਰ੍ਹਾਂ ਦੇ ਮੋਟਰਸਾਈਕਲ ਵੀ ਜਿਹੜੇ TVS ਦੇ ਆਉਂਦੇ ਨੇ ਮਿਲ ਜਾਣਗੇ। ਜਿਵੇਂ ਗੱਲ ਕਰੀਏ, ਇਹ ਰੇਡੀਓਨ ਹੈ ਜੀ, ਆਪਣਾ ਸਭ ਤੋਂ ਵੱਧ ਵਿਕਣ ਵਾਲਾ ਮੋਟਰਸਾਈਕਲ ਬਣ ਗਿਆ, ਦੋਧੀਆਂ ਦੀ ਵੀ ਪਸੰਦ ਹੈਗੀ ਇਹ ਅੱਜ ਦੀ, ਠੀਕ ਹੈ। TVS ਦਾ ਸਪੋਰਟ ਆਂਦਾ ਜੀ, ਜਿਵੇਂ ਜੇ ਆਪਣੇ ਕੋਲ ਰੰਗ ਖੜੇ ਨੇਗੇ, ਸਭ ਤੋਂ ਵੱਧ ਮਾਈਲੇਜ ਵਾਲਾ, ਜਿਵੇਂ ਆਪਾਂ ਕਰੀਏ ਏਸ਼ੀਆ ਬੁੱਕ ਆਫ ਰਿਕਾਰਡ ਦੇ ਵਿੱਚ ਦਰਜ ਹੈ ਜੀ ਸਭ ਤੋਂ ਵੱਧ ਮਾਈਲੇਜ। ਕੰਪਨੀ ਨੇ 110 ਕਿਲੋਮੀਟਰ ਦੀ ਜਿਹੜੀ ਐਵਰੇਜ ਹੈ ਇਸ ਮੋਟਰਸਾਈਕਲ ਦੇ ਉੱਤੇ ਦਰਜ ਕਰੀ ਹੈ ਜੀ।
ਤੇ ਵੀਰੇ, ਜਿਵੇਂ ਇਹ ਵੀ ਮੋਟਰਸਾਈਕਲ ਕੋਈ ਵੀ ਲੈਣਾ, ਇਹ ਵੀ ਆਪਾਂ ਆਸਾਨ ਕਿਸ਼ਤਾਂ ਤੇ ਮਿਲ ਜੂ?
ਹਾਂਜੀ ਹਾਂ, ਸਾਰੇ ਮੋਟਰਸਾਈਕਲ, ਤੁਸੀਂ ਜਿਹੜਾ ਵੀ ਕੋਈ ਵੀ ਮੋਟਰਸਾਈਕਲ ਖਰੀਦਣਾ ਚਾਹੁੰਦੇ ਹੋ, ਘੱਟੋ ਘੱਟ ਡਾਊਨ ਪੇਮੈਂਟ ਤੇ ਘੱਟੋ ਘੱਟ ਵਿਆਜ ਦਰ ਦੇ ਨਾਲ ਅਸੀਂ ਤੁਹਾਨੂੰ ਮੋਟਰਸਾਈਕਲ ਦੀ ਸੁਵਿਧਾ ਜਿਹੜੀ ਲੋਨ ਦੀ ਉਹ ਅਵੇਲੇਬਲ ਕਰਾਉਂਦੇ ਆਂਗੇ।
Thank you, ਧੰਨਵਾਦ ਤੁਹਾਡਾ ਆਪਣਾ mika sunam aala।
Thank you ਜੀ।